ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਅੱਜ ਦੇ ਇਸ ਸਮਾਗਮ 'ਚ ਪਹੁੰਚੇ ਹੋ। ਸੰਗਤ ਰੂਪ ਦੇ ਵਿੱਚ ਸਾਰੀਆਂ ਸੰਗਤਾਂ ਨੇ ਗੁਰਬਾਣੀ ਪੜ੍ਹੀ ਹੈ, ਗੁਰਬਾਣੀ ਸਰਵਣ ਕੀਤੀ ਹੈ। ਆਓ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਕੁਝ ਕੁ ਸਮਾਂ ਤਰਸ ਕਰਕੇ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰੂ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਤੁਸੀਂ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਨੋਂ ਹੱਥ ਜੋੜ ਲਓ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਪਿਤਾ ਜੀ ਬੜੇ ਦਿਆਲੂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਨੌ ਪਾਤਸ਼ਾਹਾਂ ਦੀ ਵਡਿਆਈ ਕਰਦੇ ਨੇ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ ਦੇ ਵਿੱਚ, ਫਿਰ ਜਿੱਥੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਵਡਿਆਈ ਕਰਨ ਲੱਗਦੇ ਨੇ, ਫਿਰ ਸਤਿਗੁਰੂ ਜੀ ਕਹਿੰਦੇ ਤੇਗ ਬਹਾਦਰ ਸਿਮਰ ਐ ਘਰ ਨੌ ਨਿਧ ਆਵੇ ਧਾਏ। ਕਿਹੜੇ ਮੇਰੇ ਬਾਪੂ ਦਾ ਕੋਈ ਨਾਮ ਪ੍ਰੇਮ ਦੇ ਨਾਲ ਲਵੇ, ਰਿੱਧੀਆਂ ਸਿੱਧੀਆਂ ਉਹਦੀ ਝੋਲੀ 'ਚ ਪੈ ਜਾਣਗੀਆਂ। ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਪਹਿਲਾਂ ਬਾਪੂ ਜੀ ਦਾ ਨਾਮ ਲਈਏ 2-4 ਮਿੰਟ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਘਰ ਨੌ ਨਿਧ ਆਵੇ ਧਾਏ, ਘਰ ਨੌ ਨਿਧ ਆਵੇ ਧਾਏ,
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ,
ਘਰ ਨੌ ਨਿਧ ਆਵੇ ਧਾਏ, ਘਰ ਨੌ ਨਿਧ ਆਵੇ ਧਾਏ,
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨਾਉ ਨਿਧ ਆਵੇ ਤਾਏ, ਕਰ ਨਾਉ ਨਿਧ ਆਵੇ ਤਾਏ।
ਕਰ ਨੌ ਨਿਧ ਆਵੈ ਤਾਏ, ਕਰ ਨੌ ਨਿਧ ਆਵੈ ਤਾਏ।
ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ, ਸਭ ਥਾਈਂ ਹੋਏ ਬਾਜਾਂ ਵਾਲੇ ਪ੍ਰੀਤਮ ਕਹਿੰਦੇ ਗੁਰੂ ਤੇਗ ਬਹਾਦਰ ਨੂੰ ਸਿਮਰ ਤੂੰ, ਤੇਰੀ ਗਰੀਬੀ ਵੀ ਦੂਰ ਹੋ ਜਾਵੇਗੀ,
ਤਾਏ ਸਹਾਇ।
ਗੁਰੂ ਤੇਗ ਬਹਾਦਰ ਹਰ ਜਗ੍ਹਾ ਤੇ ਤੇਰੇ ਸਹਾਈ ਹੋਣਗੇ, ਤੇਰੀ ਸਹਾਇਤਾ ਕਰਨਗੇ। ਤੂੰ ਅੰਦਰੋਂ ਇੱਕ ਵਾਰ ਪ੍ਰੇਮ ਦੇ ਨਾਲ ਕਹਿ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ।
ਤੇਗ ਬਹਾਦਰ ਜੀ,
ਬੋਲੋ ਧੰਨ ਸ੍ਰੀ ਗੁਰੂ,
ਤੇਗ ਬਹਾਦਰ ਜੀ,
ਧੰਨ ਸ੍ਰੀ ਗੁਰੂ
ਤੇਗ ਬਹਾਦਰ ਜੀ।
ਹਾਂ ਹਾਂ। ਸਤਿਗੁਰੂ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਬਨਾਰਸ ਦੀ ਧਰਤੀ ਤੇ ਪਹੁੰਚਦੇ ਨੇ। ਉੱਥੇ ਸਤਸੰਗ ਹੁੰਦਾ ਹੈ। ਭਾਈ ਜਵੇਹਰੀ ਮੱਲ ਜੀ ਇਹ ਵੀ ਸਤਿਗੁਰ ਦੇ ਚਰਨਾਂ ਨਾਲ ਪਿਆਰ ਕਰਦਾ ਹੈ। ਸਵੇਰੇ ਸ਼ਾਮ ਸਤਿਗੁਰ ਦੇ ਚਰਨਾਂ 'ਚ ਹਾਜ਼ਰੀ ਭਰਦਾ ਹੈ। ਭਾਗਾਂ ਵਾਲਿਓ, ਸੰਗਤ ਦੀ ਸੇਵਾ ਵੀ ਕਰਦਾ ਹੈ। ਅੱਜ ਅੰਮ੍ਰਿਤ ਵੇਲਾ ਹੋਇਆ, ਭਾਈ ਜਵੇਹਰੀ ਮੱਲ ਜੀ ਨੇ ਮੋਢੇ ਤੇ ਪਰਨਾ ਪਾ ਲਿਆ। ਜਦੋਂ ਚੱਲੇ ਨਾ, ਗੁਰੂ ਤੇਗ ਬਹਾਦਰ ਜੀ ਸਹਿਜ ਸੁਭਾਏ ਆਖਣ ਲੱਗੇ, ਕਹਿੰਦੇ ਉਹ ਭਲਿਆ ਕਿੱਥੇ ਚੱਲੇ ਆ? ਸਤਿਗੁਰੂ ਮੈਂ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਆ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਭਾਈ ਜਵੇਹਰੀ ਮੱਲ, ਤੂੰ ਹੁਣ ਗੁਰੂ ਨਾਨਕ ਦਾ ਸਿੱਖ ਵਾਂ। ਜਿਹੜਾ ਗੁਰੂ ਨਾਨਕ ਦਾ ਸਿੱਖ ਹੋਵੇ ਨਾ, ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਪੜ੍ਹਦਾ ਹੈ ਜਿਹੜਾ ਸਿੱਖ, ਗੁਰੂ ਨਾਨਕ ਦਾ ਜਿਹੜਾ ਸਿੱਖ ਉਹ ਪ੍ਰਭੂ ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਕਰਦਾ ਹੈ ਨਾ, ਉਹ ਫਿਰ ਗੰਗਾ ਦੇ ਕੋਲ ਨਹੀਂ ਜਾਂਦਾ। ਹੁਣ ਧਿਆਨ ਦਿਓ, ਭਾਈ ਜਵੇਹਰੀ ਮੱਲ, ਜਿਹੜਾ ਗੁਰੂ ਨਾਨਕ ਦਾ ਸਿੱਖ ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਪੜ੍ਹਦਾ ਹੈ, ਪਰਮੇਸ਼ਰ ਪ੍ਰਭੂ ਵਾਹਿਗੁਰੂ ਦੀ ਵਡਿਆਈ ਕਰਦਾ ਹੈ, ਉਹ ਗੰਗਾ ਦੇ ਕੋਲ ਨਹੀਂ ਜਾਂਦਾ, ਗੰਗਾ ਉਹਦੇ ਕੋਲ ਆ ਜਾਂਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਜੀ, ਜਿਹੜੇ ਸਿੱਖ ਗੁਰਬਾਣੀ ਪੜ੍ਹਦੇ ਨੇ, ਪ੍ਰਭੂ ਪਰਮੇਸ਼ਰ ਦੀ ਵਡਿਆਈ ਕਰਦੇ ਨੇ, ਗੰਗਾ ਉਹਨਾਂ ਦੇ ਕੋਲ ਆ ਜਾਂਦੀ ਹੈ। ਸਤਿਗੁਰੂ ਜੀ ਹਾਂ, ਕਹਿੰਦੇ ਭਾਈ ਜਵੇਹਰੀ ਮੱਲ, ਇਹ ਇੱਟ ਜਰਾ ਚੁੱਕ ਤਾਂ। ਉਹਨੇ ਗੁਰਮੁਖ ਇੱਟ ਚੁੱਕੀ ਤੇ ਥੱਲਿਓ ਗੰਗਾ ਫੁੱਟ ਪਈ। ਗੁਰਮੁਖੋ, ਅੱਜ ਵੀ ਉਹ ਗੰਗਾ ਨਿਰੰਤਰ ਚੱਲਦੀ ਪਈ ਹੈ।
ਵੇਖੋ, ਗੁਰੂ ਤੇਗ ਬਹਾਦਰ ਜੀ ਨੇ ਸਹਿਜੇ ਹੀ ਆਪਣੇ ਸਿੱਖਾਂ ਨੂੰ ਸਮਝਾਤਾ, ਭਲਿਓ ਤੁਸੀਂ ਨਾਮ ਜਪਣਾ ਹੈ, ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਕਰਨੀ ਹੈ, ਕਰਮ ਕਾਂਡਾਂ ਦੇ ਵਿੱਚ ਨਹੀਂ ਫਸਣਾ ਤੁਸੀਂ, ਗੰਗਾ ਤੁਹਾਡੇ ਕੋਲ ਚੱਲ ਕੇ ਆਇਆ ਕਰੇਗੀ। ਸਤਸੰਗੀਓ, ਇਹ ਬਨਾਰਸ ਵਿੱਚ ਹੀ ਫਿਰ ਕੀਰਤਨ ਹੁੰਦਾ ਹੈ ਗੁਰਮੁਖੋ। ਜਦੋਂ ਕੀਰਤਨ ਹੁੰਦਾ ਹੈ, ਇੱਕ ਉਸ ਇਲਾਕੇ ਦਾ ਕੋਹੜੀ ਬੰਦਾ ਜਿਹਦੇ ਸਰੀਰ ਤੇ ਕੋਹੜ ਹੋਇਆ ਹੈ, ਮੱਖੀਆਂ ਭਿੰਨ ਭਿੰਨ ਕਰਦੀਆਂ ਨੇ, ਰਾਤ ਦਿਨ ਗੁਰਮੁਖੋ ਛੁਪ ਛੁਪ ਕੇ ਆਪਣੀ ਜ਼ਿੰਦਗੀ ਬਤੀਤ ਪਿਆ ਕਰਦਾ ਹੈ, ਭਾਵ ਲੁੱਕ ਲੁੱਕ ਕੇ ਜ਼ਿੰਦਗੀ ਬਤੀਤ ਕਰਦਾ ਹੈ। ਸਰੀਰ ਤੇ ਮੱਖੀਆਂ ਭਿੰਨ ਭਿੰਨ ਕਰਦੀਆਂ ਨੇ। ਭਾਗਾਂ ਵਾਲਿਓ, ਇਹਨੂੰ ਵੀ ਕਿਸੇ ਆਖਿਆ ਵੀ ਗੁਰੂ ਤੇਗ ਬਹਾਦਰ ਜੀ ਇਲਾਕੇ 'ਚ ਆਏ ਹੋਏ ਨੇ, ਤੂੰ ਵੀ ਜਾ ਕੇ ਦਰਸ਼ਨ ਕਰ ਤੇ ਆਪਣੇ ਭਾਗ ਬਣਾ। ਸਤਿਗੁਰੂ ਨੂੰ ਜਾ ਕੇ ਬੇਨਤੀ ਕਰ, ਸਤਿਗੁਰੂ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਨੇ। ਭਾਗਾਂ ਵਾਲਿਓ, ਇਹ ਵੀ ਰਿੜਦਾ ਰਿੜਦਾ ਸੰਗਤ 'ਚ ਪਹੁੰਚਿਆ, ਜਾ ਕੇ ਰੋ ਰੋ ਕੇ ਆਖਣ ਲੱਗਾ, ਹੇ ਗੁਰੂ ਤੇਗ ਬਹਾਦਰ ਜੀ ਕਿਰਪਾ ਕਰੋ, ਮੈਂ ਸੁਣਿਆ ਆਪ ਦੁਖੀਆਂ ਦੇ ਦੁੱਖ ਦੂਰ ਕਰਦੇ ਹੋ, ਗਰੀਬਾਂ ਨੂੰ ਨਵਾਜਦੇ ਹੋ। ਹੇ ਗੁਰੂ ਤੇਗ ਬਹਾਦਰ ਜੀ, ਮੇਰੇ ਤੋਂ ਵੱਡਾ ਦੁਖੀ ਕੌਣ ਹੋ ਸਕਦਾ ਹੈ? ਲੁੱਕ ਲੁੱਕ ਕੇ ਛੁਪ ਛੁਪ ਕੇ ਮੈਂ ਆਪਣੀ ਜ਼ਿੰਦਗੀ ਬਤੀਤ ਕਰਦਾ ਪਿਆ ਹਾਂ, ਸਰੀਰ ਤੇ ਮੱਖੀਆਂ ਭਿੰਨ ਭਿੰਨ ਕਰਦੀਆਂ ਪਈਆਂ, ਮਹਾਰਾਜ ਕਿਰਪਾ ਕਰੋ, ਮੇਰਾ ਦੁੱਖੜਾ ਦੂਰ ਕਰੋ। ਹੁਣ ਗੁਰੂ ਤੇਗ ਬਹਾਦਰ ਦਿਆਲੂ ਪਿਤਾ ਜੀ ਸਤਿਗੁਰ ਜੀ ਰਾਗੀਆਂ ਨੂੰ ਆਖਣਗੇ, ਭਾਈ ਹਰ ਕੋ ਨਾਮ ਸਦਾ ਸੁਖਦਾਈ, ਇਹ ਸ਼ਬਦ ਪੜ੍ਹੋ। ਉਸ ਕੋਹੜੀ ਬੰਦੇ ਨੂੰ ਆਖਣ ਲੱਗੇ, ਤੂੰ ਇੱਥੇ ਚੌਂਕੜਾ ਮਾਰ ਕੇ ਬੈਠ ਕੇ ਇਹ ਸ਼ਬਦ ਸੁਣ, ਗੁਰੂ ਨਾਨਕ ਭਲੀ ਕਰੇਗਾ। ਭਾਗਾਂ ਵਾਲਿਓ, ਰਾਗੀਆਂ ਨੇ ਸਿੱਖਾਂ ਨੇ ਪ੍ਰੇਮ ਦੇ ਨਾਲ ਇਹ ਸ਼ਬਦ ਪੜ੍ਹਿਆ। ਆਓ ਅਸੀਂ ਵੀ ਗੁਰਮੁਖੋ ਹਾਜ਼ਰੀ ਲਗਾਈਏ ਪ੍ਰੇਮ ਦੇ ਵਿੱਚ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ।
ਜਾਂ ਕੋ ਸਿਮਰ ਅਜਾਮਲ ਉਧਰਿਓ, ਜਾਂ ਕੋ ਸਿਮਰ ਅਜਾਮਲ ਉਧਰਿਓ,
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ,
ਜਾਂ ਕੋ ਸਿਮਰ ਅਜਾਮਲ ਉਧਰਿਓ, ਜਾਂ ਕੋ ਸਿਮਰ ਅਜਾਮਲ ਉਧਰਿਓ,
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ।
ਗਨ ਕਾਹੂ ਗਤ ਪਾਈ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ।
ਧੰਨ ਗੁਰੂ ਤੇਗ ਬਹਾਦਰ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਸੁਖਦਾਈ, ਨਾਮ ਸਦਾ ਸੁਖਦਾਈ ਹਰ ਕੋ ਨਾਮ ਸਦਾ ਸੁਖਦਾਈ।
ਗੁਰਸਿੱਖਾਂ ਨੇ, ਰਾਗੀਆਂ ਨੇ ਇਹ ਸ਼ਬਦ ਪੜ੍ਹਿਆ, ਇਹਨੇ ਚੌਂਕੜਾ ਮਾਰ ਕੇ ਸੁਣਿਆ, ਅੰਦਰ ਠੰਡ ਪਈ ਆ ਦੇ। ਹੁਣ ਗੁਰੂ ਤੇਗ ਬਹਾਦਰ ਜੀ ਨੇ ਆਪ ਆਪਣੇ ਮੁਬਾਰਕ ਹੱਥਾਂ ਦੇ ਨਾਲ ਇਹਦੇ ਜ਼ਖਮ ਸਾਫ਼ ਕੀਤੇ, ਮਲਮ ਪੱਟੀ ਕੀਤੀ। ਗੁਰਮੁਖੋ, ਆਖਣ ਲੱਗੇ, ਭਲਿਆ ਸਤਸੰਗ ਕਰਿਆ ਕਰ ਇੱਥੇ। 2-4 ਦਿਨ ਇਹਨੇ ਸੰਗਤ ਕੀਤੀ ਗੁਰਮੁਖੋ, ਇਹਦਾ ਸਰੀਰ ਤੰਦਰੁਸਤ ਹੋ ਗਿਆ। ਜਦੋਂ ਇਹਦਾ ਸਰੀਰ ਤੰਦਰੁਸਤ ਹੋ ਗਿਆ ਨਾ, ਗੁਰੂ ਤੇਗ ਬਹਾਦਰ ਜੀ ਨੇ ਆਪਣੇ ਕੋਲੋਂ ਇਹਨੂੰ ਮਾਇਆ ਦਿੱਤੀ। ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਉਹ ਭਲਿਆ ਐਲਾ ਮਾਇਆ ਲੈ ਲੈ, ਹੁਣ ਆਪਣਾ ਕੋਈ ਕੰਮ ਕਾਰ ਸ਼ੁਰੂ ਕਰ, ਆਪਣਾ ਜੀਵਨ ਕਿਸੇ ਤੇ ਨਿਰਭਰ ਨਹੀਂ ਕਰਨਾ, ਹੱਥੀਂ ਧਰਮ ਦੀ ਕਿਰਤ ਕਰਨੀ ਹੈ, ਆਪਣਾ ਗੁਜ਼ਾਰਾ ਵੀ ਕਰਨਾ ਹੈ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ ਹੈ। ਸਤਸੰਗੀਓ, ਇਹਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ, ਮਾਇਆ ਸਤਿਗੁਰ ਕੋਲ ਲੈ ਲਈ ਤੇ ਦੋਵੇਂ ਹੱਥ ਜੋੜ ਕੇ ਅਜੇ ਵੀ ਖਲੋਤਾ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਜਾ ਤੂੰ ਹੁਣ ਤੇਰਾ ਤਨ ਵੀ ਤੰਦਰੁਸਤ ਹੋ ਗਿਆ ਹੈ, ਕੋਹੜ ਵੀ ਤੇਰਾ ਦੂਰ ਹੋ ਗਿਆ, ਦੁੱਖ ਤੇਰਾ ਦੂਰ ਹੋ ਗਿਆ, ਮਾਇਆ ਵੀ ਤੈਨੂੰ ਗੁਰੂ ਨਾਨਕ ਜੀ ਦੇ ਘਰੋਂ ਮਿਲ ਗਈ ਆ। ਜਾ ਹੁਣ ਧਰਮ ਦੀ ਕਿਰਤ ਕਰ, ਆਪਣੀ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ। ਤੇ ਇਹਨੇ ਹੱਥ ਜੋੜ ਲਏ, ਸਤਿਗੁਰੂ ਜੇ ਤੁਹਾਡੀ ਆਗਿਆ ਹੋਵੇ ਤੇ ਇੱਕ ਬੇਨਤੀ ਕਰਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਹੁਣ ਕੀ ਰਹਿ ਗਿਆ? ਜਿਹੜੀ ਭਾਵਨਾ ਦੇ ਨਾਲ ਗੁਰੂ ਨਾਨਕ ਜੀ ਦੇ ਘਰ ਆਇਆ ਸਾਂ, ਗੁਰੂ ਨਾਨਕ ਨੇ ਤੇਰਾ ਦੁੱਖ ਵੀ ਦੂਰ ਕੀਤਾ, ਸਰੀਰ ਤੰਦਰੁਸਤ ਕਰ ਦਿੱਤਾ ਹੈ, ਗੁਰੂ ਨਾਨਕ ਦੇ ਘਰੋਂ ਤੈਨੂੰ ਮਾਇਆ ਵੀ ਮਿਲ ਗਈ ਹੈ ਆਪਣੇ ਕਾਰੋਬਾਰ ਵਾਸਤੇ, ਹੁਣ ਕੀ ਚਾਹੀਦਾ? ਸਤਿਗੁਰੂ ਤੁਸੀਂ ਬੜੀ ਕਿਰਪਾ ਕੀਤੀ, ਮੇਰੇ ਤਨ ਦਾ ਦੁੱਖ ਤਾਂ ਤੁਸੀਂ ਦੂਰ ਕਰਤਾ ਮਹਾਰਾਜ ਜੀ, ਕਿਰਪਾ ਕਰੋ ਮੇਰੇ ਮਨ ਦਾ ਦੁੱਖ ਵੀ ਦੂਰ ਕਰ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਨ ਦੇ ਦੁੱਖ ਪਤਾ ਕੀ ਹੁੰਦੇ ਨੇ? ਈਰਖਾ, ਦਵੈਸ਼, ਕਿਸੇ ਵੱਲ ਵੇਖ ਕੇ ਸੜੀ ਜਾਣਾ, ਸੜੀ ਜਾਣਾ, ਬਸ ਆਪਣਾ ਜੀਵਨ ਹਉਮੈ 'ਚ ਬਤੀਤ ਕਰਨਾ, ਇਹ ਮਨ ਦੇ ਦੁੱਖ ਨੇ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਉਹ ਭਲਿਆ ਜੇ ਚਾਹੁੰਦਾ ਮਨ ਦੇ ਦੁੱਖ ਦੂਰ ਹੋ ਜਾਣ, ਫਿਰ ਸ਼ਬਦ ਦੀ ਕਮਾਈ ਕਰਨੀ ਪਵੇਗੀ, ਉਸ ਪਰਮੇਸ਼ਰ ਦੀ ਵਡਿਆਈ ਕਰਨੀ ਪਵੇਗੀ। ਜਿਉਂ-ਜਿਉਂ ਸ਼ਬਦ ਦੀ ਕਮਾਈ ਕਰੇਗਾ, ਪਰਮੇਸ਼ਰ ਦੀ ਵਡਿਆਈ ਕਰੇਗਾ ਨਾ, ਤੇਰੇ ਮਨ ਦਾ ਦੁੱਖ ਵੀ ਦੂਰ ਹੁੰਦਾ ਜਾਏਗਾ। ਭਾਗਾਂ ਵਾਲਿਓ, ਹੁਣ ਇਹ ਸੱਚੀ ਸੁੱਚੀ ਕਿਰਤ ਵੀ ਕਰਦਾ ਹੈ, ਨਾਲ ਨਾਲ ਅੰਮ੍ਰਿਤ ਵੇਲੇ ਜਾ ਕੇ ਸ਼ਬਦ ਦੀ ਕਮਾਈ ਕਰਦਾ ਹੈ। ਸਤਸੰਗੀਓ, ਗੁਰੂ ਨਾਨਕ ਨੇ ਬੜੀਆਂ ਰਹਿਮਤਾਂ ਕੀਤੀਆਂ। ਆਓ ਦਾਸ ਦੀ ਭਾਵਨਾ 1-2 ਮਿੰਟ ਅਸੀਂ ਵੀ ਗੁਰਮੁਖੋ, ਜੋ ਗੁਰੂ ਤੇਗ ਬਹਾਦਰ ਜੀ ਨੇ ਇਹਨੂੰ ਉਪਦੇਸ਼ ਦਿੱਤਾ, ਜਿਉਂ-ਜਿਉਂ ਸ਼ਬਦ ਦੀ ਕਮਾਈ ਕਰੇਗਾ ਮਨ ਦਾ ਦੁੱਖ ਵੀ ਦੂਰ ਹੋ ਜਾਵੇਗਾ। ਅਸੀਂ ਵੀ ਮਨ ਕਰਕੇ ਦੁਖੀ ਹਾਂ ਗੁਰਮੁਖੋ। ਕਿਸੇ ਦੇ ਅੰਦਰ ਈਰਖਾ ਹੈ, ਕਿਸੇ ਅੰਦਰ ਕ੍ਰੋਧ ਹੈ, ਕਿਸੇ ਅੰਦਰ ਲੋਭ ਹੈ, ਕਿਸੇ ਦੇ ਅੰਦਰ ਹਉਮੈ ਨਹੀਂ ਗੁਰਮੁਖ ਹੋ ਜਾਂਦੀ। ਗੁਰੂ ਤੇਗ ਬਹਾਦਰ ਜੀ ਆਪਣੀ ਬਾਣੀ 'ਚ ਕਹਿੰਦੇ ਨੇ, ਜਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ, ਰਾਖ ਲਿਓ ਭਗਵਾਨ। ਆਓ ਪ੍ਰੇਮ ਦੇ ਨਾਲ ਹਾਜ਼ਰੀ ਗੁਰਮੁਖ ਲਗਾਈਏ, ਨਾਲ ਨਾਲ ਤਰਲਾ ਪਾਈਏ ਗੁਰਮੁਖ, ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਚੌਂਕੜੇ ਮਾਰ ਲਓ, 2 ਮਿੰਟ ਹਾਜ਼ਰੀ ਲਗਾਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਗੁਰੂ ਤੇਗ ਬਹਾਦਰ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ, ਉਹ ਭਲਿਆ, ਜਿਉਂ-ਜਿਉਂ ਸ਼ਬਦ ਦੀ ਕਮਾਈ ਕਰੇਗਾ, ਪਰਮੇਸ਼ਰ ਦੀ ਵਡਿਆਈ ਕਰੇਗਾ ਨਾ, ਤੇਰੇ ਮਨ ਦਾ ਕੋਹੜ ਵੀ ਦੂਰ ਹੁੰਦਾ ਜਾਏਗਾ। ਸਤਸੰਗੀਓ, ਬਨਾਰਸੀ ਗੁਰਮੁਖੋ, ਫਿਰ ਜੌਨਪੁਰ ਦੀ ਸੰਗਤ ਮਸੰਦ ਭਾਈ ਗੁਰਬਖਸ਼ ਜੀ ਹੋਏ ਨੇ। ਇਹ ਜੌਨਪੁਰ ਤੋਂ ਸੰਗਤਾਂ ਨੂੰ ਲੈ ਕੇ ਪਹੁੰਚੇ ਨੇ। ਸਾਡਾ ਇਤਿਹਾਸ ਕਹਿੰਦਾ ਭਾਈ ਗੁਰਬਖਸ਼ ਜੀ ਬੜਾ ਸੋਹਣਾ ਕੀਰਤਨ ਕਰਦੇ ਸਨ, ਭਿੱਜ ਭਿੱਜ ਕੇ ਕੀਰਤਨ ਕਰਦੇ ਸਨ। ਇੱਕ ਦਿਨ ਭਾਈ ਗੁਰਬਖਸ਼ ਜੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਬੈਠ ਕੇ ਕੀਰਤਨ ਕਰ ਰਹੇ ਨੇ ਸੰਗਤਾਂ ਦੇ ਨਾਲ, ਤਾਂ ਸੰਗਤ ਬੜੀ ਝੂਮਦੀ ਪਈ ਹੈ, ਹਰ ਇੱਕ ਨੂੰ ਬੜਾ ਰਸ ਆ ਰਿਹਾ ਹੈ। ਕੋਈ ਪ੍ਰੇਮ ਦੇ ਨਾਲ ਕੀਰਤਨ ਕਰੇ ਤਾਂ ਸਹੀ। ਗੁਰੂ ਤੇਗ ਬਹਾਦਰ ਪਿਤਾ ਜੀ ਨੇ ਅੱਜ ਭਾਈ ਗੁਰਬਖਸ਼ ਜੀ ਦੇ ਕੀਰਤਨ ਤੋਂ ਖੁਸ਼ ਹੋ ਕੇ ਨਾ ਭਾਈ ਗੁਰਬਖਸ਼ ਜੀ ਨੂੰ ਕੋਲ ਬੁਲਾਇਆ ਤੇ ਇੱਕ ਮਰਦੰਗ ਦਿੱਤੀ। ਆਖਿਆ, ਭਾਈ ਗੁਰਬਖਸ਼ ਜੀ, ਅੱਜ ਤੋਂ ਇਹ ਮਰਦੰਗ ਦੇ ਨਾਲ ਕੀਰਤਨ ਕਰਿਆ ਕਰੋ। ਕਿਰਪਾ ਤਾਂ ਪਹਿਲਾਂ ਵੀ ਬਹੁਤ ਸੀ ਗੁਰਮੁਖੋ, ਪਰ ਹੁਣ ਗੁਰੂ ਤੇਗ ਬਹਾਦਰ ਜੀ ਨੇ ਕੋਲੋਂ ਮਰਦੰਗ ਦਿੱਤੀ ਤੇ ਹੋਰ ਕਿਰਪਾ ਹੋ ਗਈ ਗੁਰਮੁਖੋ। ਜਿਹੜਾ ਵੀ ਭਾਈ ਗੁਰਬਖਸ਼ ਜੀ ਦਾ ਕੀਰਤਨ ਸੁਣਦਾ ਹੈ ਨਾ, ਉਹ ਗੁਰਮੁਖੋ ਆਨੰਦ ਵਿੱਚ ਪਹੁੰਚ ਜਾਂਦਾ ਹੈ।
ਸਤਸੰਗੀਓ, ਹੁਣ ਸੰਗਤ ਇਹਨਾਂ ਨੂੰ ਮਿਰਦੰਗ ਵਾਲੀ ਸੰਗਤ ਆਖਦੀ ਹੈ। ਪਹਿਲਾਂ ਸੀ ਜੌਨਪੁਰ ਦੀ ਸੰਗਤ, ਹੁਣ ਲੋਕ ਇਹਨਾਂ ਨੂੰ ਕਹਿੰਦੇ ਨੇ ਇਹ ਮਿਰਦੰਗ ਵਾਲੀ ਸੰਗਤ ਹੈ, ਬੜਾ ਸੋਹਣਾ ਕੀਰਤਨ ਕਰਦੇ ਨੇ, ਟੁੱਟਿਆਂ ਨੂੰ ਗੁਰੂ ਨਾਨਕ ਜੀ ਦੇ ਘਰ ਦੇ ਨਾਲ ਜੋੜਦੇ ਨੇ। ਤੇ ਸਮਾਂ ਬਣਿਆ ਬਨਾਰਸ ਵਿੱਚ ਹੀ ਫਿਰ ਅੱਜ ਭਾਈ ਗੁਰਬਖਸ਼ ਜੀ ਮਰਦੰਗ ਨਾਲ ਕੀਰਤਨ ਪਏ ਕਰਦੇ ਨੇ, ਨਾਲ ਸੰਗਤਾਂ ਕੀਰਤਨ ਕਰ ਰਹੀਆਂ ਨੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ, ਅੱਜ ਗੁਰੂ ਤੇਗ ਬਹਾਦਰ ਜੀ ਫਿਰ ਮੌਜ ਵਿੱਚ ਆ ਗਏ ਕੀਰਤਨ ਸੁਣ ਕੇ। ਆਖਣ ਲੱਗੇ, ਭਾਈ ਗੁਰਬਖਸ਼ ਜੀ, ਤੁਸੀਂ ਬਹੁਤ ਪ੍ਰੇਮ ਦੇ ਨਾਲ ਕੀਰਤਨ ਕਰਦੇ ਹੋ, ਤੁਸੀਂ ਗੁਰੂ ਨਾਨਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੀਰਤਨ ਕਰਦੇ ਹੋ, ਸਤਿਗੁਰ ਦੇ ਪਿਆਰ ਵਿੱਚ ਕੀਰਤਨ ਕਰਦੇ ਹੋ। ਤੇ ਗੁਰੂ ਤੇਗ ਬਹਾਦਰ ਜੀ ਨੇ ਨਾ ਆਪਣਾ ਇੱਕ ਚੋਲਾ ਬਦਾਮੀ ਰੰਗ ਦਾ ਭਾਈ ਗੁਰਬਖਸ਼ ਜੀ ਨੂੰ ਦਿੱਤਾ, ਇੱਕ ਗੁਰਬਾਣੀ ਦੀ ਪੋਥੀ ਦਿੱਤੀ ਭਾਈ ਗੁਰਬਖਸ਼ ਜੀ ਨੂੰ। ਆਖਿਆ, ਤੁਹਾਡੀ ਰਸਨਾ ਤੇ ਗੁਰੂ ਨਾਨਕ ਜੀ ਦਾ ਵਾਸਾ ਹੋਵੇਗਾ, ਗੁਰਬਾਣੀ ਵੀ ਪੜ੍ਹਨੀ ਹੈ, ਅੱਜ ਤੋਂ ਬਾਅਦ ਹੋਰ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ ਤੇ ਹੋਰਨਾਂ ਇਲਾਕਿਆਂ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਨਾ ਹੈ ਤੁਸੀਂ। ਸਤਸੰਗੀਓ, ਭਾਈ ਗੁਰਬਖਸ਼ ਜੀ ਨੇ ਦੋਵੇਂ ਹੱਥ ਜੋੜ ਲਏ। ਸਤਿਗੁਰੂ, ਅੱਜ ਜਿਹੜੀ ਆਪ ਜੀ ਨੇ ਦਾਸ ਗਰੀਬ ਤੇ ਕਿਰਪਾ ਕੀਤੀ ਹੈ, ਕਿਰਪਾ ਕਰੋ ਇਹ ਕਿਰਪਾ ਬਣੀ ਰਵੇ, ਮੇਰੇ ਪਰਿਵਾਰ ਤੇ ਵੀ ਇਹ ਕਿਰਪਾ ਬਣੀ ਰਵੇ। ਉਸ ਵੇਲੇ ਗੁਰੂ ਤੇਗ ਬਹਾਦਰ ਪਿਤਾ ਜੀ ਆ ਗਏ ਮੌਜ ਵਿੱਚ। ਆਖਣ ਲੱਗੇ, ਭਾਈ ਗੁਰਬਖਸ਼, ਜਿੱਡੇ ਪ੍ਰੇਮ ਨਾਲ ਤੂੰ ਕੀਰਤਨ ਕਰਦਾ ਨਾ, ਤੇਰੇ ਤੇ ਗੁਰੂ ਨਾਨਕ ਵੀ ਪ੍ਰਸੰਨ ਹੈ। ਜਾਂ ਤੇਰੇ ਨਾਲ ਬਚਨ ਕਰਦੇ ਆ, ਤੁਮਰੇ ਗ੍ਰਹਿ ਉਤਪੁੱਤ ਜੋ ਹੋਏ, ਭਾਵ ਤੇਰੇ ਘਰ ਜਿਹੜੇ ਪੈਦਾ ਹੋਣਗੇ, ਤੁਮਰੇ ਗ੍ਰਹਿ ਉਤਪਤ ਜੋ ਹੋਏ, ਕੀਰਤਨ ਭਜਨ ਕਰੇ ਸਭ ਸੋਏ। ਉਹ ਕੀਰਤਨ ਦੇ ਨਾਲ, ਭਜਨ ਬੰਦਗੀ ਦੇ ਨਾਲ ਜੁੜੇ ਰਹਿਣਗੇ। ਕਿਉਂ? ਤੂੰ ਪ੍ਰੇਮ ਦੇ ਨਾਲ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰਦਾ ਵਾਂ। ਸਤਸੰਗੀਓ, ਸਤਿਗੁਰੂ ਕੋਲੇ ਜਾਓ, ਹੁਣ ਸਿੱਖੀ ਦਾ ਪ੍ਰਚਾਰ ਕਰੋ। ਜਦੋਂ ਇਹ ਚੱਲਿਆ, ਆਖਣ ਲੱਗਾ, ਸਤਿਗੁਰੂ ਫਿਰ ਸਿਰ ਤੇ ਹੱਥ ਰੱਖਣਾ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਭਾਈ ਗੁਰਬਖਸ਼ ਜੀ, ਇਹ ਸੰਸਾਰ ਹੈ, ਦੁਨੀਆ ਹੈ, ਲੋਕਾਂ ਤੁਹਾਡੀ ਵਡਿਆਈ ਵੀ ਕਰਨੀ ਹੈ। ਕਈ ਵਾਰ ਹੋ ਸਕਦਾ ਲੋਕ ਤੁਹਾਨੂੰ ਮਾੜਾ ਚੰਗਾ ਵੀ ਬੋਲਣ, ਪਰ ਪਰਵਾਹ ਨਹੀਂ ਕਰਨੀ, ਆਪਣੇ ਮਾਰਗ ਤੇ ਚੱਲਦੇ ਰਹਿਣਾ ਹੈ।
ਆਪਣੇ ਰਸਤੇ ਤੇ ਚੱਲਦੇ ਰਹਿਣਾ ਹੈ। ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ। ਕੋਈ ਤੁਹਾਨੂੰ ਚੰਗਾ ਆਖੇ, ਕੋਈ ਮੰਦਾ ਆਖੇ, ਉਹ ਗੱਲ ਦੀ ਪਰਵਾਹ ਨਹੀਂ ਕਰਨੀ। ਅੰਦਰੋਂ ਗੁਰੂ ਨਾਨਕ ਦੇ ਬਣ ਕੇ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰਨਾ ਹੈ। ਧੰਨ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਜਿਵੇਂ ਬਿਰਾਰੀ ਰਾਗ ਵਿੱਚ ਗੁਰੂ ਰਾਮਦਾਸ ਜੀ ਸਮਝਾਉਣਾ ਕਰਦੇ ਨੇ ਨਾ, ਹਰ ਜਨ ਰਾਮ ਨਾਮ ਗੁਣ ਗਾਵੇ। ਜੋ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਉਹ ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਉਹਨਾਂ ਨੂੰ ਮਾੜਾ ਚੰਗਾ ਵੀ ਆਖੇ, ਨਿੰਦਿਆ ਵੀ ਕਰੇ ਨਾ, ਉਹ ਵੀ ਤਾਂ ਵੀ ਆਪਣਾ ਨਾਮ ਜਪਣ ਵਾਲਾ ਸੁਭਾਅ ਨਹੀਂ ਤਿਆਗਦੇ। ਆਓ ਗੁਰਮੁਖੋ ਇਹ ਪੰਕਤੀ ਪੜ੍ਹ ਲਈਏ, ਪੰਕਤੀ ਪੜ੍ਹ ਕੇ ਸਮਾਪਤੀ ਹੈ। ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ, ਹੇ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਆਓ ਪ੍ਰੇਮ ਦੇ ਨਾਲ, ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ
ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ,
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ,
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ,
ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ,
ਆਪਣਾ ਗੁਣ ਨਾ ਗਵਾਵੇ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ, ਰਾਮ ਨਾਮ ਗੁਣ ਗਾਵੇ।
ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ
ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ। ਰਾਮ ਨਾਮ ਗੁਣ ਗਾਵੇ ਹਰ ਜਨ, ਰਾਮ ਨਾਮ ਗੁਣ ਗਾਵੇ।
ਹਰ ਜਨ ਰਾਮ ਨਾਮ ਗੁਣ ਗਾਵੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਸਤਿਗੁਰੂ ਜੀ ਆਖਣ ਲੱਗੇ, ਪਰਮੇਸ਼ਰ ਦੀ ਕਿਰਪਾ ਚਾਹੀਦੀ ਹੈ ਭਾਈ ਗੁਰਬਖਸ਼ ਜੀ। ਜਿਹਨੂੰ ਮੇਰਾ ਗੁਰੂ ਨਾਨਕ ਮਾਣ ਵਡਿਆਈ ਦਵੇ ਨਾ, ਜਿਹਨੂੰ ਮੇਰਾ ਗੁਰੂ ਨਾਨਕ ਇੱਜ਼ਤ ਦਵੇ, ਦੁਨੀਆ ਦਾ ਬਾਦਸ਼ਾਹ ਵੀ ਉਹਨੂੰ ਜਲੀਲ ਨਹੀਂ ਕਰ ਸਕਦਾ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਜਿਸ ਨੂੰ ਮੇਰਾ ਗੁਰੂ ਨਾਨਕ ਵਡਿਆਈ ਦਵੇ, ਜਿਸ ਨੂੰ ਮੇਰਾ ਗੁਰੂ ਨਾਨਕ ਇੱਜ਼ਤ ਦਵੇ, ਦੁਨੀਆ ਦੀ ਕੀ ਗੱਲ ਹੈ, ਦੁਨੀਆ ਦੀ ਕੀ ਮਜਾਲ ਹੈ, ਦੁਨੀਆ ਦਾ ਬਾਦਸ਼ਾਹ ਵੀ ਆਵੇ ਉਸ ਨੂੰ ਜਲੀਲ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ।
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਸਾਰੀ ਸੰਗਤ ਪੰਜ ਵਾਰੀ ਵਾਹਿਗੁਰੂ ਕਹਿ ਕੇ ਅਰਦਾਸ ਕਰੀਏ ਸਤਿਗੁਰ ਦੇ ਚਰਨਾਂ ਵਿੱਚ। ਵਾਹਿਗੁਰੂ,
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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।